ਪੰਜਾਬ ਸਰਕਾਰ ਨੇ ਜੋ ਕਰਨਾ ਸੀ, ਉਹ ਤੇ ਮੌਕੇ ਦੇ ਉੱਤੇ ਉਹਦਾ ਫਰਜ਼ ਬਣਦਾ ਸੀ ਕਰਨਾ। ਮੈਂ ਭਾਰਤ ਸਰਕਾਰ ਦੀ ਇਸ ਕਰਕੇ ਗੱਲ ਕਰਨੀ ਚਾਹੂੰਗਾ ਕਿ ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ ਪੰਜਾਬ ਦਾ, ਮੰਨ ਲਈ ਗੱਲ ਨਹੀਂ ਹੈ, ਉਹਨਾਂ ਨੂੰ ਆਪਣੇ ਫੂਡ ਸੈਕਟਰ ਦਾ ਫਿਕਰ ਹੈਗਾ ਕਿ ਨਹੀਂ ਹੈਗਾ?
ਜੀ
ਕਿਉਂਕਿ ਸਾਨੂੰ ਤੇ ਪਤਾ ਅਸੀਂ ਕਿਹੜੀ ਮੁਸ਼ਕਲ 'ਚ ਡਿੱਗੇ ਪਏ ਆ।
ਜੀ।
ਜੇ ਪੰਜਾਬੀ ਭਾਈਚਾਰਾ ਸਰਕਾਰਾਂ ਤੇ ਡਿਪੈਂਡ ਕਰ ਰਿਹਾ ਹੁੰਦਾ ਜਾਂ ਕੇਂਦਰ ਸਰਕਾਰ ਤੇ ਡਿਪੈਂਡ ਕਰ ਰਿਹਾ ਹੁੰਦਾ, ਹੜ੍ਹਾਂ ਦੇ ਨਾਲ ਤੇ ਰੁੜ੍ਹ ਹੀ ਚੁੱਕੇ ਸੀ, ਬਾਕੀ ਵੀ ਖੁਰਾ ਖੋਜ ਵੀ ਮਿਟ ਜਾਣਾ ਸੀ। ਤੁਸੀਂ ਗਰਾਸ ਰੂਟ ਤੇ ਦੇਖੋ, ਐਕਸ਼ਨ ਪੁਆਇੰਟ ਜਿੱਥੇ ਹੋ ਰਿਹਾ ਏ, ਧੰਨ ਆ ਉਹ ਨੌਜਵਾਨ, ਉਹ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਨੇ ਸਾਰੇ ਪੰਜਾਬ 'ਚੋਂ ਜਿਹੜੇ ਉੱਥੇ ਪਹੁੰਚ ਗਏ ਨੇ ਲੋਕ, ਜਿੱਥੇ ਸਰਕਾਰ ਦੀ ਤੇ ਗੱਲ ਸੋਚਣੀ ਛੱਡ ਦਿਓ।
ਬਿਲਕੁਲ।
ਉੱਥੇ ਇਹੋ ਜਿਹੇ ਹਰਲ ਹਰਲ ਸੱਪ ਫਿਰਨ ਡਏ ਨੇ, ਕਿਰਲੀਆਂ ਕਿਰਲੇ, ਉਹਨਾਂ ਦੇ ਵਿੱਚ ਨੌਜਵਾਨ ਫਿਰਨ ਡਏ ਨੇ। ਜਿਹੜੇ 4x4 ਦੇ ਟਰੈਕਟਰ ਨੇ, ਉਹਨਾਂ ਦੇ ਲੰਘਣ ਦਾ ਵੀ ਰਾਹ ਨਹੀਂ ਹੈਗਾ ਤੇ ਨੌਜਵਾਨ ਅੱਗੇ ਖੂੰਡੇ ਲੈ ਕੇ ਸੜਕ ਨਾਪਦੇ ਜਾ ਰਹੇ ਨੇ।
ਜੀ।
ਇੱਕ ਨੇ ਮਗਰੋਂ ਲੱਕ ਨੂੰ ਬੰਨ੍ਹੀ ਹੈ ਰੱਸੀ ਤੇ ਇੱਕ ਅਗਲੇ ਪਾਰ ਉਹ ਜਾ ਰਿਹਾ ਏ। ਇਹਨਾਂ ਚੀਜ਼ਾਂ ਨੂੰ ਪੰਜਾਬੀਆਂ ਨੇ ਤੇ ਮੁੜ ਸਭ ਕੁਝ ਝੱਲਿਆ ਏ। ਮੈਂ ਸਰਕਾਰ ਨੂੰ ਇਹ ਵਾਜ਼ਿਆ ਕਰਕੇ ਪੁੱਛਣਾ ਚਾਹੂੰਗਾ, ਕਿੱਥੇ ਆ ਉਹ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਜਿਹਦੇ ਬਾਰੇ ਇੰਨੇ ਦਮਗਜੇ ਵੱਜਦੇ ਪਏ ਨੇ?